ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਸਤਾਰਾਂ ਸਤੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਦੁਪਹਿਰ ਦੇ ਦੋ ਕੁ ਵੱਜਣ ਜਾ ਰਹੇ ਨੇ। ਲਾਈਵ ਗੱਲਬਾਤ ਤੁਹਾਡੇ ਨਾਲ ਮੌਸਮ ਦੀ ਕਰਾਂਗੇ, ਮੌਨਸੂਨ ਦੀ ਕਰਾਂਗੇ। ਬੀਤੇ ਚੌਵੀ ਘੰਟਿਆਂ 'ਚ ਮੌਸਮ ਜ਼ਿਆਦਾਤਰ ਖੁਸ਼ਕ ਹੀ ਰਿਹਾ, ਇੱਕਾ ਦੁੱਕਾ ਥਾਂ ਨਿੱਕੀ ਮੋਟੀ ਕਾਰਵਾਈ ਹੋਈ ਤੇ ਅੱਜ ਵੀ ਕਿਤੇ ਇੱਕਾ ਦੁੱਕਾ ਥਾਂ ਨਿੱਕੀ ਮੋਟੀ ਕਾਰਵਾਈ ਜਿਹੜੀ ਦਿਨ ਛਿਪਣ ਤੱਕ ਹੋ ਸਕਦੀ ਹੈਗੀ। ਤੇ ਅੱਗੇ ਦੀ ਗੱਲ ਕੀਤੀ ਹੈ ਤਾਂ ਬੀਤੀ ਕੱਲ੍ਹ ਆਪਾਂ ਅਪਡੇਟ ਸਾਂਝੀ ਕੀਤੀ ਸੀ ਵੀ ਇੱਕ ਘੱਟ ਦਬਾਅ ਦਾ ਖੇਤਰ ਜਿਹੜਾ ਇਸ ਟਾਈਮ ਬੰਗਾਲ ਦੀ ਖਾੜੀ ਤੋਂ ਉੱਠ ਰਿਹਾ ਹੈਗਾ, ਜਿਹਦੇ ਕਾਰਨ ਪੰਜਾਬ ਦੇ ਵਿੱਚ ਪੱਚੀ ਤੀਹ ਪਰਸੈਂਟ ਖੇਤਰਾਂ ਦੇ ਵਿੱਚ ਜਾਂ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਅਠਾਰਾਂ ਉੱਨੀ ਸਤੰਬਰ ਨੂੰ। ਤਾਂ ਮੌਜੂਦਾ ਸਮੇਂ ਇੱਕ ਘੱਟ ਦਬਾਅ ਦਾ ਖੇਤਰ ਜਿਹੜਾ ਥੋੜ੍ਹਾ ਤਕੜਾ ਗਾ ਸਿਸਟਮ, ਇਹ ਕਹਿਣ ਨੂੰ ਆਪਾਂ ਬੋਲ ਸਕਦੇ ਘੱਟ ਦਬਾਅ ਦਾ ਸਿਸਟਮ ਆ, ਪਰ ਉਹ ਡੀਪ ਡਿਪਰੈਸ਼ਨ ਬਣਿਆ ਹੋਇਆ ਹੈਗਾ, ਮਤਲਬ ਕਿ ਲੋ ਪ੍ਰੈਸ਼ਰ ਨੂੰ ਵੀ ਜਿਹੜਾ ਜਿਹੜਾ ਤਕੜਾ ਸਿਸਟਮ ਹੈਗਾ ਇਸ ਟਾਈਮ ਝਾਰਖੰਡ ਤੇ ਛੱਤੀਸਗੜ੍ਹ ਦੇ ਇਲਾਕਿਆਂ ਦੇ ਉੱਪਰ ਬਣਿਆ ਹੋਇਆ, ਜਿਹੜਾ ਹੌਲੀ ਹੌਲੀ ਅਗਲੇ ਚੌਵੀ ਘੰਟਿਆਂ ਦੇ ਦੌਰਾਨ ਯੂਪੀ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰੂਗਾ ਭਾਰੀ ਮੀਂਹ ਨਾਲ, ਉਸ ਤੋਂ ਬਾਅਦ ਦਿੱਲੀ ਨੂੰ ਪ੍ਰਭਾਵਿਤ ਕਰੂਗਾ। ਅਠਾਰਾਂ ਸਤੰਬਰ ਨੂੰ ਲਗਭਗ ਦਿੱਲੀ ਦੇ ਕਈ ਇਲਾਕਿਆਂ ਵਿੱਚ, ਯੂਪੀ ਦੇ ਕਈ ਇਲਾਕਿਆਂ ਵਿੱਚ ਤੇ ਹਰਿਆਣਾ ਦੇ ਕਈ ਇਲਾਕਿਆਂ ਵਿੱਚ, ਕਈ ਜ਼ਿਲ੍ਹਿਆਂ ਵਿੱਚ ਜਿਹੜਾ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਓਵਰਆਲ ਜੇ ਗੱਲ ਕੀਤੀ ਜਾਵੇ ਤਾਂ ਅਠਾਰਾਂ ਉੱਨੀ ਸਤੰਬਰ ਨੂੰ ਇਹ ਸਿਸਟਮ ਪੂਰਾ ਜ਼ੋਰ ਤੇ ਹੋਊਗਾ, ਘੱਟ ਦਬਾਅ ਦੇ ਖੇਤਰ ਦੇ ਰੂਪ ਵਿੱਚ ਬਦਲ ਜਾਣਾ, ਜਦੋਂ ਇਹ ਡੀਪ ਡਿਪਰੈਸ਼ਨ ਤੋਂ ਘੱਟ ਦਬਾਅ ਦੇ ਰੂਪ ਵਿੱਚ ਬਦਲ ਜਾਣਾ। ਜਦੋਂ ਇਹ ਸਿਸਟਮ ਹਰਿਆਣਾ ਤੇ ਦਿੱਲੀ ਲਾਗੇ ਕੁਝ ਕੁ ਖੇਤਰਾਂ ਤੇ ਪਹੁੰਚੂਗਾ ਤਾਂ ਇਹ ਥੋੜ੍ਹਾ ਕਮਜ਼ੋਰ ਪੈਣਾ ਪੈ ਜਾਣਾਗਾ, ਪਰ ਜਿਵੇਂ ਜਿਵੇਂ ਇਹ ਸਿਸਟਮ ਪੰਜਾਬ ਵੱਲ ਨੂੰ ਵਧੂਗਾ ਤਾਂ ਸਿਸਟਮ ਜਿਹੜਾ ਠੱਪ ਪੈ ਜਾਣਾ, ਮਤਲਬ ਕਿ ਬਿਲਕੁਲ ਕਮਜ਼ੋਰ ਹੋ ਜਾਣਾ। ਪਰ ਫਿਰ ਵੀ ਜਿਹੜੀਆਂ ਬੰਗਾਲ ਦੀ ਖਾੜੀ ਤੋਂ ਚੱਲ ਕੇ ਇਹਦੇ ਨਾਲ ਨਵੀਆਂ ਨਵੀਆਂ ਹਵਾਵਾਂ ਆਉਣਗੀਆਂ, ਉਸਦੇ ਸਦਕਾ ਅਠਾਰਾਂ ਤੇ ਉੱਨੀ ਸਤੰਬਰ ਨੂੰ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਲਗਭਗ ਜਾਂ ਤਾਂ ਅਠਾਰਾਂ ਨੂੰ ਜਾਂ ਉੱਨੀ ਨੂੰ ਇੱਕ ਅੱਧੀ ਝੱਟ ਜਿਹੜੀ ਮੀਂਹ ਦੀ ਵਧੀਆ ਲੱਗ ਸਕਦੀ ਹੈਗੀ। ਕਹਿਣ ਦਾ ਭਾਵ ਖਾਸ ਕਰਕੇ ਪੁਆਧ ਦੇ ਇਲਾਕਿਆਂ ਵਿੱਚ ਚੰਡੀਗੜ੍ਹ, ਮੋਹਾਲੀ, ਰੋਪੜ, ਨਵਾਂ ਸ਼ਹਿਰ ਦੇ ਇਲਾਕੇ ਹੈਗੇ, ਫਤਿਹਗੜ੍ਹ ਸਾਹਿਬ ਤੇ ਸੰਗਰੂਰ ਦੇ ਜਿਹੜੇ ਪਟਿਆਲਾ ਦੇ ਇਲਾਕੇ ਹੈਗੇ ਤੇ ਬਾਕੀ ਮਲੇਰਕੋਟਲਾ, ਸੰਗਰੂਰ ਦੇ ਬਾਕੀ ਖੇਤਰਾਂ ਵਿੱਚ, ਮਾਨਸਾ, ਬਰਨਾਲਾ ਜਾਂ ਮੋਗਾ, ਲੁਧਿਆਣਾ ਦੇ ਖੇਤਰਾਂ ਵਿੱਚ ਤੇ ਬਠਿੰਡੇ ਦੇ ਇਲਾਕਿਆਂ ਵਿੱਚ ਇੱਕ ਅੱਧੀ ਮੀਂਹ ਦੀ ਵਧੀਆ ਝੱਟ ਲੱਗ ਸਕਦੀ ਹੈਗੀ ਅਠਾਰਾਂ ਤੇ ਉੱਨੀ ਸਤੰਬਰ ਨੂੰ। ਕੱਲ੍ਹ, ਅੱਜ ਸਤਾਰਾਂ ਸਤੰਬਰ ਆ, ਕੱਲ੍ਹ ਅਠਾਰਾਂ ਸਤੰਬਰ ਨੂੰ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਕਾਰਵਾਈ ਹੋਊਗੀ, ਪਰ ਉਹ ਲਿਮਟਿਡ ਹੋਊਗੀ। ਪਰ ਜਿੱਥੇ ਵੀ ਮੀਂਹ ਦੀ ਕਾਰਵਾਈ ਹੋਈ ਕਿਤੇ ਵਧੀਆ ਝੱਟ ਵੀ ਲੱਗ ਸਕਦੀ ਆ, ਪਰ ਜ਼ਿਆਦਾਤਰ ਮੌਸਮ ਆ ਜਿਹੜਾ ਖੁਸ਼ਕ ਰਹੂਗਾ ਕੱਲ੍ਹ ਨੂੰ। ਪਰ ਕਿਤੇ ਕਿਤੇ ਪੱਚੀ ਤੀਹ ਪਰਸੈਂਟ ਇਲਾਕਿਆਂ ਵਿੱਚ ਮੀਂਹ ਦੀ ਝੱਟ ਜ਼ਰੂਰ ਲੱਗੂਗੀ, ਕਿਉਂਕਿ ਜਿਵੇਂ ਯੂਪੀ 'ਤੇ ਪਹੁੰਚੂਗਾ ਸਿਸਟਮ, ਘੱਟ ਦਬਾਅ ਦਾ ਸਿਸਟਮ ਹੋਊਗਾ, ਜੋ ਯੂਪੀ 'ਤੇ ਪਹੁੰਚੂਗਾ ਤਾਂ ਪੰਜਾਬ ਵਿੱਚ ਵੀ ਨਵੀਆਂ ਆਈਆਂ ਪੂਰਬੀ ਹਵਾਵਾਂ ਪੂਰਾ ਚੱਲਣਾ ਸ਼ੁਰੂ ਹੋ ਜਾਣਾ, ਜਿਹਦਾ ਕਰਕੇ ਅਠਾਰਾਂ ਨੂੰ ਕਿਤੇ ਕਿਤੇ ਜਿਹੜੀਆਂ ਨਿੱਕੀਆਂ ਮੋਟੀਆਂ ਝੱਟਾਂ ਜ਼ਰੂਰ ਦੇਖੀਆਂ ਜਾਣਗੀਆਂ। ਉੱਨੀ ਸਤੰਬਰ ਨੂੰ ਬੱਦਲਵਾਈ ਥੋੜ੍ਹੀ ਥੋੜ੍ਹੀ ਸੰਘਣੀ ਹੋਊਗੀ, ਕਿਉਂਕਿ ਸਿਸਟਮ ਜਦੋਂ ਹਰਿਆਣਾ ਉੱਪਰ ਆ ਕੇ ਪੰਜਾਬ ਵਿੱਚ ਵੜਨ ਤੋਂ ਪਹਿਲਾਂ ਕਮਜ਼ੋਰ ਹੋਊਗਾ ਤਾਂ ਸੰਘਣੀ ਬੱਦਲਵਾਈ ਪੰਜਾਬ ਵਿੱਚ ਉੱਨੀ ਸਤੰਬਰ ਨੂੰ ਦੇਖਣ ਨੂੰ ਮਿਲ ਸਕਦੀ ਹੈਗੀ, ਜਿਹਦਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਪੁਰੇ ਦੀ ਹਵਾ ਚੱਲਣ ਨਾਲ ਸੰਘਣੀ ਬੱਦਲਵਾਈ ਸਦਕਾ ਦਿਨ ਦੇ ਤਾਪਮਾਨ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੇਗੀ। ਉੱਥੇ ਹੀ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ, ਵੱਧ ਤੋਂ ਵੱਧ ਪੰਜਾਹ ਸੱਠ ਫੀਸਦ ਖੇਤਰਾਂ ਦੇ ਵਿੱਚ ਉੱਨੀ ਸਤੰਬਰ ਨੂੰ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਪੰਜਾਬ ਦੇ ਵਿੱਚ। ਜਿਹੜਾ ਆਪਾਂ ਜ਼ਿਕਰ ਕੀਤਾ ਪਹਿਲਾਂ, ਪੁਆਧ ਇਲਾਕੇ ਤੇ ਮਾਲਵਾ ਬੈਲਟ ਥੋੜ੍ਹਾ ਮੁੱਖ ਰਹਿ ਸਕਦਾ ਗਾ। ਮਾਲਵਾ ਬੈਲਟ ਦੇ ਪੱਛਮੀ ਖੇਤਰਾਂ 'ਚ ਉਮੀਦ ਘੱਟ ਆ ਫਿਰ, ਪਰ ਫਿਰ ਵੀ ਇੱਕ ਅੱਧੀ ਝੱਟ ਜਿਹੜੀ ਉਹਨਾਂ ਖੇਤਰਾਂ ਵਿੱਚ ਵੀ ਲੱਗ ਸਕਦੀ ਹੈਗੀ। ਤੇ ਮਾਝੇ ਦੁਆਬੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਇੱਕ ਅੱਧੀ ਝੱਟ ਟੁੱਟਵੀਂ ਜਿਹੀ ਲੱਗ ਸਕਦੀ ਆ। ਵਾਢੇ ਦਾ ਸਾਰੇ ਇਲਾਕਿਆਂ ਵਿੱਚ ਉਹਨਾਂ ਖੇਤਰਾਂ ਵਿੱਚ ਮੀਂਹ ਦੀ ਸੰਭਾਵਨਾ ਘੱਟ ਹੈਗੀ, ਪਰ ਫਿਰ ਵੀ ਮੁੱਖ ਤੌਰ ਤੇ ਮਾਲਵਾ ਬੈਲਟ ਤੇ ਕੇਂਦਰੀ ਭਾਗਾਂ ਤੋਂ ਲੈ ਕੇ ਚੜ੍ਹਦੇ ਵੱਲ ਦੇ ਜਿਹੜੇ ਇਲਾਕੇ ਆਗੇ, ਜ਼ਿਲ੍ਹੇ ਆਗੇ, ਉਹਨਾਂ ਵਿੱਚ ਇੱਕ ਅੱਧੀ ਮੀਂਹ ਦੀ ਵਧੀਆ ਝੱਟ ਲੱਗ ਸਕਦੀ ਆ। ਚਾਰ ਪੰਜ ਜ਼ਿਲ੍ਹੇ ਇੱਦਾਂ ਦੇ ਵੀ ਹੋਣਗੇ ਜਿੱਥੇ ਇੱਕ ਜਾਂ ਇੱਕ ਤੋਂ ਵੱਧ ਵਾਰ ਵੀ ਮੀਂਹ ਪਹੁੰਚ ਸਕਦਾ ਹੈਗਾ। ਬਾਕੀ ਇਲਾਕਿਆਂ ਵਿੱਚ ਕਾਰਵਾਈ ਟੁੱਟਵੀਂ ਰਹੂਗੀ ਤੇ ਮੀਂਹ ਥੋੜ੍ਹਾ ਟੁੱਟਵਾਂ ਹੋਊਗਾ। ਲਗਭਗ ਇਸ ਮੀਂਹ ਦੇ ਦੌਰਾਨ ਅਠਾਰਾਂ ਉੱਨੀ ਸਤੰਬਰ ਨੂੰ ਪੰਜਾਬ ਦੇ ਚਾਲੀ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜਿਹੜਾ ਘੱਟ ਦਬਾਅ ਦਾ ਸਿਸਟਮ ਯੂਪੀ ਤੋਂ ਹੁੰਦਾ ਹੋਇਆ ਦਿੱਲੀ, ਹਰਿਆਣੇ ਤੱਕ ਆ ਕੇ ਕਮਜ਼ੋਰ ਪੈ ਜਾਣਾਗਾ। ਕਮਜ਼ੋਰ ਪੈਣ ਤੋਂ ਬਾਅਦ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਹੋਣਗੀਆਂ, ਉਹਦੇ ਕਾਰਨ ਪੰਜਾਬ ਵਿੱਚ ਵੀ ਸੰਘਣੀ ਬੱਦਲਵਾਈ ਗਰਜ ਚਮਕ ਵਾਲੀ ਬਣਦੀ ਦਿਖਾਈ ਦੇਊਗੀ। ਤਾਂ ਕੁਝ ਕਿਸਾਨ ਵੀਰ ਇੱਦਾਂ ਵੀ ਪੁੱਛ ਰਹੇ ਆ ਵੀਰ ਵੀ ਪੱਸੋਂ ਹਵਾ ਕਦੋਂ ਕੁ ਖੁੱਲ੍ਹ ਕੇ ਚੱਲੂਗੀ, ਤਾਂ ਕਦੋਂ ਆਸਾਰ ਨੇ? ਆਮ ਤੌਰ 'ਤੇ ਪੰਦਰਾਂ ਸਤੰਬਰ ਤੋਂ ਬਾਅਦ ਜਿਹੜੀ ਪੱਸੋਂ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ ਅਤੇ ਮੌਨਸੂਨ ਪੌਣਾਂ ਜਿਹੜੀਆਂ ਵਾਪਸੀ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ, ਪੰਜਾਬ ਤੋਂ ਪਿੱਛੇ ਨੂੰ ਹਟਣਾ ਸ਼ੁਰੂ ਹੋ ਜਾਂਦੀਆਂ ਨੇ, ਜਿਹਦਾ ਕਰਕੇ ਰਾਤਾਂ ਵੀ ਥੋੜ੍ਹੀਆਂ ਠੰਡੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਦਿਨ ਨੇ ਜਿਹੜੇ ਸੁਹਾਵਣੇ ਹੋਣੇ ਸ਼ੁਰੂ ਹੋ ਜਾਂਦੇ ਨੇ ਪੱਸੋਂ ਚੱਲਣ ਨਾਲ। ਪਰ ਹਾਲ ਦੀ ਘੜੀ ਇੱਦਾਂ ਹੁੰਦਾ ਨਹੀਂ ਦਿਖਾਈ ਦੇ ਰਿਹਾ ਹੈਗਾ। ਆਉਂਦੇ ਦਿਨਾਂ ਵਿੱਚ ਪੱਸੋਂ ਹਵਾ ਖੁੱਲ੍ਹ ਕੇ ਚੱਲਣ ਦੀ ਉਮੀਦ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਘੱਟ ਦਿਖਾਈ ਦੇ ਰਹੀ ਹੈਗੀ, ਕਿਉਂਕਿ ਲਗਾਤਾਰ ਬੰਗਾਲ ਦੀ ਖਾੜੀ ਵਿੱਚ ਘੱਟ ਦਬਾਅ ਦੇ ਸਿਸਟਮ ਅੱਗੇ ਵੀ ਬਣਦੇ ਰਹਿਣੇ ਹੈਗੇ ਅਤੇ ਜਿੰਨਾ ਕੁ ਸਦਕਾ ਪੰਜਾਬ ਵਿੱਚ ਪੁਰੇ ਦੀ ਹਵਾ ਜਿਹੜੀ ਚੱਲਦੀ ਰਹਿਣੀ ਹੈਗੀ, ਜਿਹਦਾ ਕਰਕੇ ਪੱਸੋਂ ਹਵਾ ਚੱਲਣ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਦਿਖਾਈ ਦੇ ਰਹੀ ਆ। ਹਾਂ, ਇੱਕ ਦੋ ਦਿਨ ਇੱਦਾਂ ਦੇ ਹੋ ਸਕਦੇ ਆ ਵਿੱਚ ਦੀ ਵੀਹ ਸਤੰਬਰ ਤੋਂ ਬਾਅਦ ਵੀ ਕਿਤੇ ਇੱਕ ਦੋ ਦਿਨ ਕਿਤੇ ਪੱਸੋਂ ਚੱਲ ਜਾਵੇ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ, ਪਰ ਜ਼ਿਆਦਾਤਰ ਹੁੰਮਸ ਵਾਲੀ ਗਰਮੀ ਉਸ ਤੋਂ ਬਾਅਦ ਵੀ ਬਣੀ ਰਹਿਣੀ ਆ ਅਤੇ ਪੁਰੇ ਦੀ ਹਵਾ ਪੰਜਾਬ ਤੱਕ ਲਗਾਤਾਰ ਜਿਹੜੇ ਘੱਟ ਦਬਾਅ ਦੇ ਸਿਸਟਮ ਬਣ ਰਹੇ ਉਹਨਾਂ ਸਦਕਾ ਜਿਹੜੀ ਲਗਾਤਾਰ ਜਿਹੜੀ ਨਮੀ ਵਾਲੀ ਨਮੀ ਵਾਲੀਆਂ ਨਮ ਹਵਾਵਾਂ ਪੂਰਬੀ ਉਹ ਪੰਜਾਬ ਤੱਕ ਪੁੱਜਦੀਆਂ ਰਹਿਣੀਆਂ ਨੇ। ਇਹ ਸਿਸਟਮ ਖਤਮ ਹੋਣ ਤੋਂ ਬਾਅਦ ਇੱਕ ਹੋਰ ਘੱਟ ਦਬਾਅ ਦਾ ਖੇਤਰ ਬੰਗਾਲ ਦੀ ਖਾੜੀ ਤੋਂ ਉੱਠੂਗਾ, ਜਿਹੜਾ ਫਿਰ ਐਮਪੀ ਨੂੰ ਪਾਰ ਕਰਦਾ ਹੋਇਆ ਉਹ ਕਿੱਧਰ ਨੂੰ ਜਾਂਦਾ, ਗੁਜਰਾਤ ਵੱਲ ਨੂੰ ਜਾਂਦਾ ਜਾਂ ਉਹ ਉੱਪਰ ਪੰਜਾਬ ਵੱਲ ਨੂੰ ਆਉਂਦਾ ਗਾ, ਇਹ ਮਤਲਬ ਕਿ ਹਲੇ ਸਸਪੈਂਸ ਹੀ ਬਣਿਆ ਹੋਇਆ ਹੈਗਾ, ਕਿਉਂਕਿ ਲਗਾਤਾਰ ਆਉਂਦੇ ਦਿਨਾਂ ਵਿੱਚ ਘੱਟੋ ਘੱਟ ਦੋ ਤਿੰਨ ਜਾਂ ਤਿੰਨ ਚਾਰ ਤੱਕੜੇ ਲੋ ਪ੍ਰੈਸ਼ਰ ਘੱਟ ਦਬਾਅ ਦੇ ਖੇਤਰ ਬਣਦੇ ਦਿਖਾਈ ਦੇ ਸਕਦੇ ਹੈਗੇ। ਇਹਨਾਂ ਦਾ ਟਰੈਕ ਆ ਕਿਸੇ ਵੇਲੇ ਵੀ ਚੇਂਜ ਹੋ ਸਕਦਾ, ਕਿਸੇ ਵੇਲੇ ਵੀ ਯੂ ਟਰਨ ਲੈ ਸਕਦੇ ਹੈਗੇ। ਹਾਲ ਦੀ ਘੜੀ ਇਹ ਸਿਸਟਮ ਐਮਪੀ ਨੂੰ ਪਾਰ ਕਰਦਾ ਹੋਇਆ ਜਿਹੜਾ ਅੱਗੇ ਲੋ ਪ੍ਰੈਸ਼ਰ ਬਣੂਗਾ ਉਹ ਐਮਪੀ ਨੂੰ ਪਾਰ ਕਰਦਾ ਹੋਇਆ ਰਾਜਸਥਾਨ ਤੱਕ ਆਉਂਦਾ ਦਿਖਾਈ ਦੇ ਰਿਹਾ ਹੈਗਾ। ਰਾਜਸਥਾਨ ਤੋਂ ਅੱਗੇ ਯੂ ਟਰਨ ਵੀ ਲੈ ਸਕਦਾ, ਜਾਂ ਤਾਂ ਗੁਜਰਾਤ ਵੱਲ ਨੂੰ ਖਿਸਕ ਜਾਣਾਗਾ ਜਾਂ ਉਹ ਪੰਜਾਬ ਵੱਲ ਨੂੰ ਵੀ ਖਿਸਕ ਸਕਦਾ ਗਾ। ਪਰ ਜੋ ਐਸਾ ਹਾਲਾਤ ਬਣੇ ਹੋਏ ਨੇ ਮੌਜੂਦਾ ਸਮੇਂ, ਆਉਂਦੇ ਦਿਨਾਂ ਵਿੱਚ ਲਗਾਤਾਰ ਘੱਟ ਦਬਾਅ ਦੇ ਸਿਸਟਮ ਬਣਦੇ ਦਿਖਾਈ ਦੇ ਰਹੇ ਆ, ਤਾਂ ਉਮੀਦ ਕੀਤੀ ਜਾ ਸਕਦੀ ਹੈ ਵੀ ਇੱਕ ਅੱਧਾ ਸਿਸਟਮ ਉੱਤਰ ਭਾਰਤ ਨੂੰ ਵੀ ਸਿੱਧੇ ਤੌਰ ਤੇ ਪ੍ਰਭਾਵਿਤ ਕਰ ਸਕਦਾ ਗਾ। ਹਾਲਾਂਕਿ ਕਿਆਸ ਨੇ, ਅਨੁਮਾਨ ਨੇ ਲੰਮੇ ਸਮੇਂ ਦੇ, ਪਰ ਜਿੱਦਾਂ ਦੇ ਸਿਸਟਮ ਲਗਾਤਾਰ ਹੁਣ ਮੌਜੂਦਾ ਸਮੇਂ ਬੰਗਾਲ ਦੀ ਖਾੜੀ ਵਿੱਚ ਬਣ ਰਿਹਾ, ਤਾਂ ਇੱਕ ਅੱਧਾ ਸਿਸਟਮ ਤਾਂ ਜ਼ਰੂਰ ਉੱਠ ਸਕਦਾ ਜਿਹੜਾ ਪੰਜਾਬ ਵੱਲ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰ ਸਕਦਾ ਗਾ। ਤੇ ਛੱਬੀ ਸਤਾਈ ਤੋਂ ਮੌਨਸੂਨ ਦੇ ਜਿਹੜੇ ਹਲਕੇ ਦਰਮਿਆਨੀਆਂ ਫੁਹਾਰਾਂ ਹੁੰਦੀਆਂ ਨੇ, ਉਹ ਵੀ ਪੰਜਾਬ ਵਿੱਚ ਮੁੜ ਤੋਂ ਵਾਪਸੀ ਕਰਨਗੀਆਂ। ਪੁਰੇ ਦੀ ਹਵਾ ਅੱਗੇ ਵੀ ਚੱਲਦੀ ਰਹਿਣੀ ਆ, ਪੱਛੋਂ ਹਵਾ ਚੱਲਣ ਦੀ ਜਿਹੜੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਦਿਖਾਈ ਦੇ ਰਹੀ ਹੈਗੀ, ਜਿਹਦਾ ਕਰਕੇ ਨਮੀ ਨਾਲ ਹੁੰਮਸ ਵਾਲੀ ਗਰਮੀ ਵੀ ਜਿਹੜੀ ਬਰਕਰਾਰ ਰਹੂਗੀ। ਹਾਲਾਂਕਿ ਉੱਨੀ ਸਤੰਬਰ ਨੂੰ ਦਿਨ ਬਹੁਤੇ ਖੇਤਰਾਂ ਵਿੱਚ ਠੰਡਾ ਰਹੂਗਾ, ਸੰਘਣੀ ਬੱਦਲਵਾਈ ਜਿਹੜੀ ਆਮ ਤੌਰ ਤੇ ਗੁਜ਼ਰਦੀ ਰਹਿਣੀ ਹੈਗੀ ਪੰਜਾਬ ਦੇ ਵਿੱਚੋਂ। ਤਾਂ ਮੋਟੀ ਜਿਹੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਅਗਲੇ ਚੌਵੀ ਅਠਤਾਲੀ ਘੰਟਿਆਂ ਦੌਰਾਨ ਅਠਾਰਾਂ ਤੇ ਉੱਨੀ ਸਤੰਬਰ ਨੂੰ ਪੰਜਾਬ ਦੇ ਚਾਲੀ ਪੰਜਾਹ ਜਾਂ ਪੰਜਾਹ ਸੱਠ ਫੀਸਦ ਖੇਤਰਾਂ ਦੇ ਵਿੱਚ ਇੱਕ ਦੋ ਵਾਰ ਵਧੀਆ ਮੀਂਹ ਦੀ ਝੱਟ ਲੱਗ ਸਕਦੇ ਆ। ਮੀਂਹ ਹਲਕਾ ਦਰਮਿਆਨਾ ਹੋਊ ਜ਼ਿਆਦਾਤਰ ਇਲਾਕਿਆਂ ਵਿੱਚ ਤੇ ਕਿਤੇ ਭਾਰੀ ਮੀਂਹ ਦੀ ਝੱਟ ਵੀ ਜਿਹੜੀ ਲੱਗ ਸਕਦੀ ਹੈਗੀ। ਮੁੱਖ ਤੌਰ ਤੇ ਕੇਂਦਰੀ ਮਾਲਵਾ ਤੇ ਚੜ੍ਹਦੇ ਵੱਲ ਦੇ ਇਲਾਕੇ ਨੇ ਜਿਹੜੇ, ਉਹ ਜ਼ਿਆਦਾ ਪ੍ਰਭਾਵਿਤ ਹੋਣਗੇ, ਪਰ ਮੀਂਹ ਟੁੱਟਵਾਂ ਹੋਊ, ਮੀਂਹ ਹਲਕਾ ਦਰਮਿਆਨਾ ਹੋਊ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਜ਼ਰੂਰ ਲੱਗ ਸਕਦੀ ਆ। ਉੱਨੀ ਸਤੰਬਰ ਨੂੰ ਜ਼ਿਆਦਾਤਰ ਜਿਹੜੀ ਜ਼ਿਆਦਾ ਇਲਾਕਿਆਂ ਵਿੱਚ ਸੰਭਾਵਨਾ ਬਣੀ ਹੋਈ ਹੈਗੀ। ਅਠਾਰਾਂ ਨੂੰ, ਕੱਲ੍ਹ ਨੂੰ, ਕੱਲ੍ਹ ਅਠਾਰਾਂ ਸਤੰਬਰ ਨੂੰ ਵੀ ਜਿਹੜੀ ਕਿਤੇ ਕਿਤੇ ਜਿਹੜੀਆਂ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਲਗਾਤਾਰ ਤੁਹਾਡੇ ਨਾਲ ਜੁੜੇ ਰਹਾਂਗੇ, ਅਪਡੇਟ ਕਰਦੇ ਰਹਾਂਗੇ, ਕਿਉਂਕਿ ਘੱਟ ਦਬਾਅ ਦੇ ਸਿਸਟਮ ਹੁੰਦੇ ਨੇ ਜਿਹੜੇ ਲਗਾਤਾਰ ਆਪਦਾ ਟਰੈਕ ਚੇਂਜ ਕਰਦੇ ਰਹਿੰਦੇ ਨੇ। ਆਪਾਂ ਹਰ ਇੱਕ ਲਾਈਵ ਦੇ ਵਿੱਚ ਜ਼ਿਕਰ ਕਰਦੇ ਹੁੰਦੇ ਹੈਗੇ। ਹੋ ਸਕਦਾ ਇੰਪੈਕਟ ਜ਼ਿਆਦਾ ਪੈ ਜਾਵੇ ਸਿਸਟਮ ਦਾ ਪੰਜਾਬ ਉੱਤਰ ਉੱਪਰ, ਜਾਂ ਹੋ ਸਕਦਾ ਇੰਪੈਕਟ ਜਿਹੜਾ ਉਮੀਦ ਨਾਲੋਂ ਘੱਟ ਰਹੇ, ਪਰ ਹਾਲ ਦੀ ਘੜੀ ਜੋ ਵੀ ਡਾਟਾ ਆਪਣੇ ਕੋਲ ਕਲੈਕਟ ਹੋ ਰਿਹਾ, ਉਹਦੇ ਅਕੋਰਡਿੰਗ ਇਹੀ ਲੱਗ ਰਿਹਾ ਵੀ ਅਠਾਰਾਂ ਉੱਨੀ ਸਤੰਬਰ ਨੂੰ ਇੱਕ ਅੱਧੀ ਮੀਂਹ ਦੀ ਝੱਟ ਵਧੀਆ ਲੱਗ ਸਕਦੀ ਆ ਪੰਜਾਬ ਵਿੱਚ। ਹਾਲਾਂਕਿ ਹੁਣ ਫਸਲਾਂ ਪੱਕ ਚੁੱਕੀਆਂ ਨੇ, ਜਿਹਦਾ ਕਰਕੇ ਕਿਸਾਨਾਂ ਵਿੱਚ ਡਰ ਵੀ ਬਣਿਆ ਹੋਇਆ, ਜੇ ਕੋਈ ਬਰਸਾਤੀ ਬੇਮੌਸਮੀ ਬਰਸਾਤ ਹੁੰਦੀ ਹੈ ਤਾਂ ਫਸਲਾਂ ਦਾ ਨੁਕਸਾਨ ਵੀ ਜਿਹੜਾ ਅਕਸਰ ਪੰਜਾਬ ਨੂੰ ਦੇਖਣਾ ਪੈਂਦਾ ਗਾ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਹਰਿਆਣਾ ਦੇ ਕਈ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਜਿਹੜੀ ਕੱਲ੍ਹ ਤੇ ਪਰਸੋਂ ਅਠਾਰਾਂ ਉੱਨੀ ਸਤੰਬਰ ਨੂੰ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ। ਸੋ ਇੰਨੀ ਕੁ ਅਪਡੇਟ ਸੀ, ਧੰਨਵਾਦ।